ਵੀ ਚੋਬਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ, ਕਿਰਪਾ ਬਾਬੇ ਦੀ। ਆਪਾਂ ਰੈਡੀ ਸ਼ੈਡੀ ਹੋ ਗਏ ਤੇ ਚੱਲੇ ਆ ਕੰਮ ਤੇ, ਉੱਥੇ ਹੀ ਜਿੱਥੇ ਡੇਲੀ ਕਰਦੇ ਹੁੰਦੇ ਆ, ਉਹੀ ਸੇਮ ਰਸਤੇ। ਤੇ ਉਹੀ ਕੰਮ ਕਰਨਾ ਗੱਡੀ ਦਾ ਜਾ ਕੇ, ਜਿਹੜੀਆਂ ਦੋ ਟਰੇਆਂ ਰਹਿੰਦੀਆਂ ਉਹ ਲਾਉਣੀਆਂ, ਉਹ ਤੋਂ ਬਾਅਦ ਕਾਬਲੇ ਪਾਉਣੇ ਫਰਸ਼ ਤੇ, ਮਾਰ ਕੇ ਸੱਲ ਮਾਰ ਕੇ ਮੂੰਹ ਮਾਰ ਦਿਆਂਗੇ। ਔਖਾ ਕੰਮ ਨਹੀਂ, ਫਿਰ ਥੱਲੇ ਲੇਟਣਾ ਪਊ ਜੀ ਵਾਰ ਪਾਰ ਪਾ ਤੇ ਝਿੰਪਰੀਆਂ ਪਾਉਣ ਲਈ। ਤੇ ਵਿਆਹ ਆਪਾਂ ਨੂੰ ਹੋਰ ਬਥੇਰੇ ਆ ਗਏ। ਮੇਰੇ ਖਿਆਲ 'ਚ ਸ਼ਾਇਦ ਦੋ ਵਿਆਹ ਆ ਗਏ ਹੁਣ, ਇੱਕ ਤਾਂ ਨੇੜੇ ਹੀ ਆ, ਮਤਲਬ ਕਿ ਅੱਜ ਹੋ 11, 9, 10 ਦਿਨ ਰਹਿ ਗਏ। 10 ਦਿਨਾਂ ਦੇ, ਮਤਲਬ ਕਿ 10 ਦਿਨਾਂ ਬਾਅਦ ਸ਼ਗਨ ਆ ਤੇ 28 ਤਰੀਕ ਦੀ ਜਾਗੋ ਆ ਤੇ ਆਪਣਾ ਕੀ ਕਹਿੰਦੇ ਹੁੰਦੇ ਆ, 1 ਤਰੀਕ ਨੂੰ ਮਤਲਬ ਕਿ ਆਨੰਦ ਕਾਰਜ, ਠੀਕ ਆ। ਚਲੋ ਕੋਈ ਨਹੀਂ, ਦਿਖਾਵਾਂਗੇ ਵਿਆਹ ਵੂਹ ਵੀ ਆਪਾਂ। ਐਤਕੀ ਬਲੌਗ ਪੂਰੇ ਬਣਾਉਣੇ ਆ ਵਿਆਹ 'ਚ, ਉਹਨੇ ਹੁੰਦਾ ਮਿਊਟ ਕਰਦਾ ਡੀਜੇ ਡੂਜੇ ਚੱਲਦੇ। ਚਲੋ ਫਿਲਹਾਲ ਤਾਂ ਵਰਕਸ਼ਾਪ ਚੱਲਦੇ ਆ, ਦੇਖਦੇ ਆ ਜਾ ਕੇ ਕੀ ਗੱਲਬਾਤ। ਮੁੰਡਿਓ, ਆਪਾਂ ਆ ਗਏ ਵਰਕਸ਼ਾਪ 'ਚ, ਹਜੇ ਕੰਮ ਸਟਾਰਟ ਨਹੀਂ ਕਰਿਆ ਉਹਨਾਂ ਨੇ। ਤਾਂ ਕਿ ਲਾਉਣੇ ਆ ਮਿੱਗ ਮੁੱਗ ਚਲਾਉਣੇ ਆ, ਲੱਗਦੇ ਆ ਕੰਮ ਤੇ। ਹਾਂ, ਮੈਂ ਰੁਮਾਲ ਜਿਹਾ ਤਾਂ ਬੰਨ੍ਹ ਲਿਆ ਕਿਉਂਕਿ ਜਰ ਜੁਰ ਜਿਹੀ ਪੈ ਕੇ ਨਾ ਕੰਮ ਸਿਰ ਵਾਲਾਂ ਵੂਲਾਂ ਦਾ ਮਾੜਾ ਹਾਲ ਹੋ ਜਾਂਦਾ। ਜਰ ਪੈ ਗਈ, ਗਰਦ ਪੈ ਗਈ, ਫਿਰ ਰੋਜ਼ ਨਹਾਉਣਾ ਪੈਂਦਾ, ਸਿਰ ਧੋਣਾ ਪੈਂਦਾ। ਠੰਡ ਦਾ ਹਜੇ ਠੰਡ ਜਾਂਦੀ ਜੀ ਹੈ, ਠੰਡ ਆਉਂਦੀ ਜਾਂਦੀ ਵੀ ਮਾਰਦੀ ਹੁੰਦੀ ਆ, ਤਾਂ ਕਰਕੇ ਮੈਂ ਇਹ ਬੰਨ੍ਹ ਲਿਆ। ਨਾਲੇ ਵਾਲਾਂ ਦੀ ਸੇਫਟੀ ਆ, ਵੀ ਸਿਰ 'ਚ ਚੰਗਿਆੜਾ ਚੰਗੂੜਾ ਪੈਂਦਾ, ਕੱਪੜੇ ਦਾ ਕਰਕੇ ਬਚਤ ਰਹਿ ਜਾਂਦੀ ਆ, ਮਾੜੀ ਮੋਟੀ ਤਾਂ ਰਹਿੰਦੀ ਹੋਈ ਆ। ਤੇ ਚਲੋ ਮਿੱਗ ਲਾ ਲਈਏ ਹੁਣ ਆਪਾਂ, ਮਿੱਗ ਲਾਉਣੇ, ਚਲਾਉਣੇ ਆ ਮਿੱਗ। ਸੁੱਖ ਨਹੀਂ, ਹਾਂ, ਡਿੱਗੀ ਜੀ ਬਹੁਤ ਭਾਰੀ ਹੈ। ਅੱਗੇ ਚਲਾ ਦਿੰਦਾ ਆਪਾਂ। इसमें डाल देंगे। ਚੱਕ। ਚੱਲ ਪਿਆ। ਬਸ ਹੁਣ ਆਪਾਂ ਗੈਸ ਛੱਡ ਦਈਏ, ਫਿਰ ਸੁਰ ਸੁਰ ਨਾ ਪਾਈਪ ਜਿਹੀ ਸਿੱਧਾ ਕਰ ਦਈਏ।
ਪੈਪ ਸਿੱਧਾ ਕਰਕੇ ਟਾਂਕੇ ਲਾ ਦਈਏ, ਗਲਾਈ ਗਲੂਈ ਫਿੱਟ ਕਰਦੇ ਹਾਂ ਆਪਾਂ। ਬੈਕ ਕਰ ਲਗੇ ਮੱਗਰੋਂ ਲੀਡ ਪਾਸੇ ਕਰਕੇ, ਇਹ ਤਾਂ ਥੱਲੋਂ ਹੀ ਨੰਗੀ ਹੋਈ ਹੈ, ਨੇੜੇ ਹੀ ਕਰਦੇ। ਇਹਦਾ ਸਟੈਂਡ ਥੋੜਾ ਚੱਜ ਦਾ ਬਣਾਉਣ ਵਾਲਾ, ਇਹ ਜ਼ੋਰ ਬਾਹਲਾ ਲਵਾਉਂਦਾ। ਆਪਣੇ ਜਿਹੜੇ ਕੰਜੇ ਜਿਹੇ ਬਣਾਏ ਵੇ ਮੈਗ ਦੇ, ਬੜੇ ਨਜ਼ਾਰੇਦਾਰ, ਉਹ ਜ਼ੋਰ ਜਮਾਂ ਨਹੀਂ ਲਵਾਉਂਦੇ। ਚੱਕੇ ਤਾਂ ਇਹਨਾਂ ਦੇ ਵੀ ਬੈਰਿੰਗ ਵਾਲੇ ਲਾਏ ਹੋਏ ਨੇ ਕੰਜੇ ਜਿਹੇ। ਗੱਲ ਕਰਨਾ ਦੀ ਬਣਾਵਟੀ ਫਰਕ ਆ, ਜ਼ੋਰ ਬਾਹਲਾ ਲਵਾਉਂਦਾ ਖਿੱਚਣ ਤੇ, ਆਪਾਂ ਨਾਲੇ ਜਮਾਂ ਨਹੀਂ ਲਵਾਉਂਦਾ, ਤਾਂ ਟੌਰ ਨਾਲ ਤੁਰੇ ਜਾਂਦੇ। ਆਹ ਦੇਖ, ਗੈਸ ਇਹਦੀ ਚੱਲਦੀ ਆ ਇੱਥੋਂ। ਆਹ ਵੀ ਬੰਦ ਕਰ ਜਾਂਦੇ ਆ, ਆਪਾਂ ਨਹੀਂ ਕਰਦੇ ਹੁੰਦੇ, ਇਹ ਐਵੇਂ ਬੰਦ ਕਰ ਦਿੰਦੇ ਇਹਨੂੰ। ਆਹ ਚੀਜ਼ ਤਾਂ ਬੰਦ ਕਰਨ ਦੀ ਲੋੜ ਹੀ ਨਹੀਂ ਹੁੰਦੀ। ਇਹ ਇੱਧਰ ਨੂੰ ਖੁੱਲਦੀ ਆ ਇਹ, ਬਸ ਇੰਨੀ ਕੁ ਖੋਲ ਲਈ, ਇੱਥੋਂ ਛੱਡੀ ਜਾਂਦੀ ਆ। ਇਹ ਅਸੀਂ ਬੰਦ ਨਹੀਂ ਕਰਦੇ, ਇਹ ਪਤਾ ਨਹੀਂ ਕਾਹਤੋਂ ਬੰਦ ਕਰ ਦਿੰਦੇ। ਚੱਲ ਪਈ, ਥੋੜੀ ਘੱਟ ਕਰਦੀ ਨਾ ਸੂ ਸੂ ਜੀ, ਲੱਗੀ ਨਹੀਂ ਹਜੇ। ਹੁਣ ਚੱਲੀ ਕਾਹਤੋਂ ਨਹੀਂ? ਕੀ ਚੱਕਰ ਹੈ? ਕੀ ਹੋ ਗਿਆ ਭੈਣੇ, ਚੱਲਦੀ ਕਾਹਤੋਂ ਨਹੀਂ? ਠੰਡ ਦਾ ਕਰਕੇ ਜੰਮ ਜਾਂਦੀ ਹੈ ਥੋੜੀ ਜਿਹੀ। ਆਹੀ ਮੈਨੂੰ ਲੱਗਦਾ ਖਰਾਬ ਹੋ ਗਿਆ ਰੈਗੂਲੇਟਰ ਇਹਦਾ। ਪਰਾਂ ਨੂੰ ਤਾਂ ਨਹੀਂ ਖੁੱਲਦੀ ਮੇਰੇ ਖਿਆਲ 'ਚ। ਇਹ ਲਿਖਿਆ ਵਾ ਵੀ ਹੈ ਨਹੀਂ, ਹੁਣ ਪਤਾ ਨਹੀਂ ਕਿੱਧਰ ਨੂੰ ਗਿਆ। ਹੁਣ ਚੱਲੀ ਜਾਂਦੀ। ਵੱਧ ਆ ਥੋੜੀ। ਹੁਣ ਸਹੀ ਹੈ। ਲਿਆ ਭਾਈ, ਆਪਾਂ ਹੁਣ ਸੈੱਟ ਕਰਕੇ ਲਾ ਦਈਏ ਤੇ ਫਿਰ ਦਿਖਾਉਣਾ ਤੁਹਾਨੂੰ, ਟਰੇਆਂ ਟਰੂਆਂ ਟੰਗਦੇ ਆ। ਲੈ ਕੇ ਬਾਬੇ ਦਾ ਨਾਂ ਕਰੀਏ ਸਟਾਰਟ ਕੰਮ। ਚਲੋ ਦਿਖਾਉਣੇ ਆ ਫਿਰ ਤੁਹਾਨੂੰ। ਠੀਕ ਆ ਬਾਈ। ਮਿੱਤਰੋ, ਸਾਰੇ ਜਣੇ ਵਗ ਗਏ, ਮੈਂ ਇਕੱਲਾ ਹੀ ਆ ਵਰਕਸ਼ਾਪ 'ਚ। ਪਹਿਲਾਂ ਮੈਂ ਚਾਦਰਾਂ ਹੀ ਲਾਉਂਦਾ ਸੀ, ਇੱਕ ਟਰੇ ਰਹਿ ਗਈ, ਟਾਕੀ ਸੈੱਟ ਕਰਕੇ ਲਾਉਣੀ ਆ, ਉਹ ਉਦੋਂ ਬਾਅਦ ਲਾਵਾਂ, ਬਾਕੀ ਲੱਗ ਗਿਆ, ਪੱਕੀਆਂ ਕਰਨ ਵਾਲੀ ਰਹਿ ਗਈ। ਹੁਣ ਮੈਂ ਫਰਸ਼ ਪਾ ਗਿਆ, ਫਰਸ਼ ਪਾਇਆ ਵਾ, ਕਾਬਲੇ ਪਾਉਣਾ ਫਰਸ਼ ਦੇ ਆਪਣੇ ਦੇ। ਊਂ ਤਾਂ ਸੱਲ ਸੌਖੀ ਵੱਜੀ ਜਾਂਦੇ, ਚਾਈਨਰ ਚੂਨਰ 'ਚ ਥੋੜਾ ਜਿਹਾ ਤੰਗ ਕਰਦੇ, ਚਾਈਨਰ ਐਂਗਲ 'ਚ ਪਾਈਪ ਤਾਂ ਸੌਖੀ ਵੱਜ ਜਾਂਦੇ। ਤੇ ਡੈਸ਼ਬੋਰਡ ਦਾ ਵੀ ਕੰਪਲੀਟ ਹੀ ਆ ਲਗਭਗ, ਉਹ ਚਾਦਰ ਰਹਿੰਦੀ ਆ ਪਾਉਣ ਵਾਲੀ, ਉਹ ਤੁਹਾਨੂੰ ਦਿਖਾਈ ਸੀ, ਉਹ ਪਾ ਦਿਆਂਗੇ। ਗਰਮੀ ਬਾਹਲੀ ਹੋ ਜਾਂਦੀ ਆ। ਤੇ ਆਹ ਲੱਗ ਮਰੀ ਜਾਣਾ, ਪਹਿਲਾਂ ਜੋੜਾਂ ਦੇ ਮਾਰ ਲਏ ਸੱਲ ਆਹ ਸਾਰੇ। ਹੁਣ ਆਹ ਕੰਨੀਆਂ ਤੇ ਆ ਲੰਘ ਇੱਥੋਂ, ਇਹ ਚਾਈਨਰ 'ਚ ਜਾਂਦੇ ਆ, ਆਹ ਸੱਲ ਜਿਹੜੇ ਆ ਜਾਂਦੇ ਆ। ਆਹ ਵੀ ਚਾਈਨਰ 'ਚ ਜਾਂਦੇ ਜਿਹੜੇ ਆ ਜਾਂਦੇ ਆ, ਇਹ ਵੀ ਚਾਈਨਰ 'ਚ ਆ। ਤੇ ਇੱਕ ਲਗਭਗ ਜਿਹਾ ਇੱਥੇ ਇਹਦੀ ਸੇਧ ਨੂੰ ਆ, ਇੱਥੇ ਚਾਈਨਰ ਹੀ ਆ ਮੇਰੇ ਖਿਆਲ, ਹਾਂ ਚਾਈਨਰ ਆ, ਇੱਥੇ ਚਾਈਨਰ ਆ, ਆਹ ਨੇੜੇ ਨੇੜੇ ਆ, ਇੱਥੇ ਵੀ ਚਾਈਨਰ ਆ। ਤੇ ਉਹ ਸਾਈਜ਼ ਉਹ ਲਿਖਿਆ ਹੋਇਆ ਸਾਈਜ਼, ਮਤਲਬ ਕਿ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਪੈਪ ਕਿੱਥੇ ਕੀ ਆ। ਤੇ ਬਾਕੀ ਮਿਣ ਲਾਂਗੇ, ਕੋਈ ਚੱਕਰ ਨਹੀਂ। ਪਾਣੀ ਪੀ ਕੇ ਆਉਣਾ, ਸਾਹ ਚੜ੍ਹ ਗਿਆ ਮੇਰਾ, ਜ਼ੋਰ ਬਾਹਲਾ ਲੱਗਦਾ ਡਰਿੱਲ ਨਾਲ, ਹੱਥ ਦੁਖਣ ਲੱਗ ਗਿਆ। ਆਏ ਹਾਏ। ਪਰਸੋਂ ਵੀ ਇਕੱਲਾ ਹੀ ਸੀ ਮੈਂ ਵਰਕਸ਼ਾਪ, ਅੱਜ ਵੀ ਇਕੱਲਾ ਹੀ ਆ। ਆਹ ਇੱਧਰੋਂ ਵੀ ਕਰੀ ਜਾਂਦੇ ਕੰਮ। ਆਹ ਟਰੇ ਰਹਿ ਗਈ ਇਕੱਲੀ, ਤੇ ਬਾਅਦ ਚ ਲਾਵਾਂਗੇ। ਉਹ ਟਾਕੀ ਸੈੱਟ ਕਰਨੀ ਆ, ਕਿਉਂਕਿ ਪਹਿਲਾਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਚਾਦਰਾਂ ਲਾਈਆਂ ਹੋਈਆਂ ਸੀਗੀਆਂ ਤੇ ਝਿਰੀ ਨਹੀਂ ਸੀ ਮਿਲ ਰਹੀ। ਹੁਣ ਚਾਦਰਾਂ ਲਾਈਆਂ, ਝਿਰੀ ਸਹੀ ਨਹੀਂ ਆ ਰਹੀ, ਤਾਂ ਕਰਕੇ ਇੱਥੇ ਐਂਗਲ ਪੱਟ ਕੇ ਇੱਥੇ ਟਾਕੀ 'ਚ ਝਿਰੀ ਦਿਖਾ ਦਿਆਂਗੇ ਇੱਥੇ, ਠੀਕ ਹੈ ਜੀ। ਤੇ ਹੁਣ ਕੇਰਾਂ ਪਾਣੀ ਪੀ ਕੇ ਆਉਣਾ ਮੈਂ, ਪਿਆਸ ਲੱਗੀ ਪਈ ਆ, ਫਿਰ ਦਿਖਾਉਣੇ ਆ ਅਗਲੀ ਗੱਲਬਾਤ। ਲੈ ਵੀ ਮਿੱਤਰੋ, ਆਹ ਤਾਂ ਪਾਤੇ ਕਾਬਲੇ, ਉਹ ਬਕਸੇ ਦੇ ਆਲੇ ਦੁਆਲੇ ਜੇ ਮਾਰੀ ਜਾਣਾ ਸੱਲ। ਲਾਡੀ ਨੂੰ ਬਰਮੇ ਲੈਣ ਭੇਜਿਆ, ਬਰਮਾ ਮੱਚ ਗਿਆ ਸੀ, ਕੇਰਾਂ ਤਾਂ ਮੈਂ ਤਿੱਖਾ ਕਰ ਲਿਆ। ਤੇ ਊਂ ਤਾਂ ਕੇਰਾਂ ਤਾਂ ਮਾਰਨ ਲੱਗ ਗਿਆ ਸੱਲ, ਚੱਲ ਕੋਈ ਨਹੀਂ, ਜਿੰਨਾ ਟਾਈਮ ਮਾਰਦਾ, ਫਿਰ ਨਵਾਂ ਲਿਆਉਂਦਾ ਉਹਨੇ, ਦੂਜਾ ਤਿੱਖਾ ਕਰ ਲਾਂਗੇ। ਜਦੋਂ ਨਵਾਂ ਲਿਆਇਆ ਉਦੋਂ ਫਿਰ ਨਵੇਂ ਨਾਲ ਮਾਰ ਲਾਂਗੇ ਸੱਲ। ਥੋੜ੍ਹਾ ਜਿਹਾ ਜਦੋਂ ਐਂਗਲ ਜ਼ਿਆਦਾ ਜਾਂਦੀ ਹੈ ਨਾ, ਐਂਗਲ ਪੱਕੀਆਂ ਐਂਗਲਾਂ ਆ ਗਈਆਂ, ਸੱਲ ਬੜਾ ਔਖਾ ਵੱਜਦਾ ਉਹ 'ਚ, ਜ਼ੋਰ ਲਵਾਉਂਦੀ ਹੈ। ਬਾਂਹ ਹੱਥ ਦੁਖਣ ਲੱਗ ਗਿਆ ਉੱਧਰੋਂ ਢੂਈ। ਜ਼ੋਰ ਦਾ ਕੰਮ ਆ ਨਾ ਇਹ, ਡਰਿੱਲ ਦਾ ਕੰਮ। ਗਿੱਲਾ ਪੀਣ ਹੁੰਦਾ ਡਰਿੱਲ ਦਾ, ਸੱਲ ਵੱਜ ਜੇ ਤਾਂ ਵੱਜ ਜੇ, ਨਹੀਂ ਤਾਂ ਗਿੱਲਾ ਪੀਣ ਹੀ ਆ। ਚਲੋ ਮਾਰ ਲਈਏ ਸੱਲ, ਫਿਰ ਦਿਖਾਉਣੇ ਅਗਲੀ ਗੱਲਬਾਤ ਜਦੋਂ ਪਾ ਦੇ ਫਰਸ਼। ਲੈ ਵੀ ਮਿੱਤਰੋ, ਲਾਡੀ ਨੂੰ ਲਾਤਾ ਮੈਂ ਸੱਲ ਮਾਰਨ ਤੇ ਮੈਂ ਆਪ ਲੱਗ ਗਿਆ ਮੂਸ ਮਾਰਨ। ਆਈ। ਤੇ ਬਾਅਦ ਚ ਮੈਂ ਕਾਬਲੇ ਕਰ ਦੂੰਗਾ ਮੂਸ ਮਾਰ ਕੇ। ਕੰਮ ਗਿੱਲੇ ਪੀਣ ਵਾਲਾ ਹੈ ਭਾਈ, ਸਾਡੇ ਲੱਤਾਂ ਦੁਖਣ ਲੱਗ ਗਿਆ ਖੁੱਚਾ। ਲਾਡੀ ਦੀ ਢੋਈ, ਲਾਡੀ ਦੇ ਤਾਂ ਪੱਟੇ ਲੱਗੇ ਹੋਏ ਢੋਈ ਤੇ ਪਹਿਲਾਂ ਹੀ, ਹਲਿਆ ਤੀ ਢੋਈ ਉਹਦੀ ਤੇ ਚਿੱਚ। ਮੇਰੇ ਗੋਡੇ, ਮੇਰੀਆਂ ਲੱਤਾਂ ਦੁਖੀ ਜਾਂਦੀਆਂ ਖੁੱਚਾ, ਪੈਰਾਂ ਭਾਰ ਬੈਠਣ ਨਾਲ ਉਹ ਜ਼ੋਰ ਲੱਗਦਾ। ਡੋਡਿਆਂ 'ਚ ਕੜਿਕ ਕੜਿਕ ਦੀ ਆਵਾਜ਼ ਆਉਣ ਲੱਗ ਗਈ ਗੋਡਿਆਂ। ਸਾਡਾ ਬੂਟਾ ਸਫਾਈ ਤੇ ਲੱਗਿਆ ਵਾ, ਲਾਡੀ ਆ ਗਿਆ ਸੀ ਭਾਈ, ਉਦੋਂ ਮੈਂ ਇਕੱਲਾ ਸੀ। ਚਿਰਾਂ ਪਿੱਛੋਂ ਮਿਲੇ ਦਾ ਕਹਿਣਾ ਜੇ ਇਲਾਜ ਸਾਡੇ ਗੁੱਸੇ ਅਤੇ ਗਿਲੇ ਦਾ। ਨਾਲ ਦੀ ਨਾਲ ਗਾਣੇ ਵੀ ਸੁਣਦੇ ਅਸੀਂ, ਜੀ ਲੱਗਿਆ ਰਹਿੰਦਾ ਸਾਡਾ ਕੰਮ 'ਚ। ਓਹੋ, ਗਲੀਸ ਹੀ ਲੱਗ ਗਿਆ। ਲੋਅਰ ਦਾ ਬੁਰਾ ਹਾਲ ਹੋ ਗਿਆ ਗਲੀਸ ਲੱਗ ਲੱਗ, ਲੈ ਨਾ ਜਲੂਸ ਨਿਕਲ ਗਿਆ। क्या करें, हमारा काम ही ऐसा है। ਚਲੋ ਕੋਈ ਨਹੀਂ ਭਾਈ, ਕਰਨਾ ਹੀ ਪੈਣਾ। ਕਿਉਂ ਲਾਡੀ, ਕਰਨਾ ਹੀ ਪੈਣਾ ਹੈ ਨਾ।
ਮਿੱਤਰੋ, ਛੁੱਟੀ ਹੋ ਗਈ ਥੋੜ੍ਹੀ ਤਾਂ, ਚਲੋ ਬਹੁਤ ਟਾਈਮ ਹੋ ਗਿਆ ਛੁੱਟੀ ਹੋਈ ਨੂੰ। ਹੁਣ ਕਾਬਲੇ ਕਾਹਦਾ ਉੱਪਰ ਰਹਿੰਦੇ ਆ, ਹਜੇ ਸੱਲ ਵੀ ਮਾਰਨ ਵਾਲੇ ਰਹਿੰਦੇ ਕੁਛ ਕੁ, ਤੜਕੇ ਜਾ ਕੇ ਕਰਾਂਗੇ, ਟਾਈਮ ਬੜਾ ਹੋ ਗਿਆ। ਤੇ ਹੁਣ ਮੈਂ ਚੱਲਿਆ ਘਰੇ, ਦੇਖਦੇ ਹਾਂ ਘਰੇ ਕੀ ਗੱਲਬਾਤ ਆ।
ਤੇ ਮਿੱਤਰੋ, ਆਪਾਂ ਆ ਗਏ ਘਰੇ। ਅੱਜ ਦੇ ਕੰਮ ਕਾਰ ਤੁਹਾਨੂੰ ਦਿਖਾ ਦੇ ਜਿਹੜੇ ਕਰੇ ਸੀ ਆਪਾਂ ਫਰਸ਼ ਫੁਰਸ਼ ਦੇ, ਚਾਦਰਾਂ ਚੂਦਰਾਂ ਦੇ। ਤੇ ਹੁਣ ਬਸ ਆਪਾਂ ਘਰੇ ਜਾ, ਘਰ ਦੇ ਕੋਲੇ ਖੜਾ ਮੈਂ, ਆਪਾਂ ਘਰੇ ਜਾਂਦੇ ਆ ਤੇ ਰੋਟੀ ਪਾਣੀ ਛਕਦੇ ਆ ਹੱਥ ਪੈਰ ਧੋ ਕੇ। ਤੇ ਠੀਕ ਹੈ ਜੀ, ਆਪਾਂ ਅੱਜ ਦਾ ਬਲੌਗ ਕਰਦੇ ਆ ਠੀਕ ਹੈ ਜੀ। ਤੇ ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਤੇ ਲਾਈਕ ਕਰਿਓ, ਕਮੈਂਟ ਕਰਕੇ ਦੱਸੋ ਬਲੌਗ ਕਿਵੇਂ ਲੱਗਿਆ। ਤੇ ਨਵੇਂ ਬਲੌਗਾਂ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਠੀਕ ਹੈ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। Bye bye, love you.